ਸੁੱਤਿਆਂ ਪਿਆ ਵੀ ਸਿਮਰਨ ਕਰੀ ਜਾਂਦਾ ਹੈ ਜਾਗਦਿਆਂ ਵੀ ਸਿਮਰਨ ਕਰੀ ਜਾਂਦਾ ਪ੍ਰਭ ਕਾ ਸਿਮਰਨ ਭਾਉਨਾ ਬਿਆਪੈ ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਵਾਹਿਗੁਰੂ ਵਾਹਿਗੁਰੂ ਇੱਕ ਤਾਂ ਗੁਰੂ ਸਾਹਿਬ ਨੇ ਇਹ ਕਿਰਪਾ ਕੀਤੀ ਆਪਣੇ ਤੇ ਇੱਕ ਉਹਨਾਂ ਰੱਖਿਆ ਹੋਇਆ ਜਿਹੜਾ ਆਪਾਂ ਨੂੰ ਸਮਝ ਨਹੀਂ ਪੈ ਰਿਹਾ ਮੈਂ ਵੀ ਲਿਖ ਸਕਦੇ ਸੀ ਕਿ ਸਿਮਰਨ ਭਾਉਨਾ ਬਿਆਪੈ ਪਰ ਨਾਲ ਆਪ ਜੀ ਨੇ ਐਸੀ ᔪਗਤੀ ਵਰਤ ਲਈ ਕਿ ਪ੍ਰਭ ਇਹ ਜਿਹੜਾ ਪ੍ਰਭ ਅਖਰ ਇਹ ਤਾਂ ਪਰਮੇਸ਼ਰ ਦਾ ਹੀ ਨਾਮ ਹੈ ਇਹ ਵੀ ਤਾਂ ਵਾਹਿਗੁਰੂ ਹੀ ਲਿਖਿਆ ਹੋਇਆ ਪ੍ਰਭ ਕਾ ਸਿਮਰਨ ਸੁਖਮਨੀ ਸਹਿਜ ਗੋਬਿੰਦ ਗੁਣ ਨਾਮ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਸਹਿਜ ਹੀ ਗੋਬਿੰਦ ਦੇ ਨਾਮ ਨੇ ਉਹਦੇ ਗੁਣ ਨੇ ਇਹ ਜਿਹੜਾ ਬਾਰ-ਬਾਰ ਲਿਖਿਆ ਨਾ ਹਰ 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 ਪ੍ਰਭ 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 ਇਹ ਉਹਦਾ ਸਿਮਰਨ ਹੀ ਤਾਂ ਕਰਾ ਰਹੇ ਨੇ ਹੁਣ ਪ੍ਰਭ ਕੈ ਸਿਮਰਨ ਭਾਵਨਾ ਬਿਆਪ ਹੈ ਪਰਮੇਸ਼ਰ ਦੇ ਸਿਮਰਨ ਦੁਆਰਾ ਕਦੇ ਵੀ ਇਨਸਾਨ ਦੇ ਅੰਦਰ ਡਰ ਨਹੀਂ ਰਹਿੰਦਾ ਸੱਤ ਪ੍ਰਕਾਰ ਦਾ ਡਰ ਯਹ ਭੈ ਪਰਲੋਕ ਭੈ ਜਨਮ ਬੇਦਨਾ ਜਾਤ ਅਨਰਖਿਆ ਔਰ ਗੁਪਤ ਭੈ ਅਖਸਮਤ ਪਰ ਭੈ ਸੱਤ ਸੱਤ ਤਰ੍ਹਾਂ ਦਾ ਡਰ ਉਹਦਾ ਹਿਰਦੇ ਚੋਂ ਖਤਮ ਹੋ ਜਾਂਦਾ ਜੇ ਸਿਮਰਨ ਕਰੇ ਇਸ ਗੱਲ ਉੱਤੇ ਤਾਂ ਆਪਾਂ ਇਹ ਕਹਿੰਨੇ ਕਿ ਮੇਰੇ ਅੰਦਰ ਡਰ ਨਹੀਂ ਮੁੱਕਿਆ ਜਾਂ ਕੰਮ ਨਹੀਂ ਬਣਿਆ ਆ ਜੋ ਕੁਝ ਲਿਖਿਆ ਪਰ ਮਹਾਰਾਜ ਕਹਿੰਦੇ ਜਿੰਨੇ ਆ ਕੇ ਮਹਾਰਾਜ ਛੇਵੇਂ ਪਾਤਸ਼ਾਹ ਆਪ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰੋਇ ਕਰਿਆ ਕਰਦੇ ਪੰਜਵੇਂ ਨੇ ਵੀ ਕੀਤਾ ਛੇਵੇਂ ਨੇ ਅੱਗੇ ਸਾਰੇ ਸਰੂਪ ਕਰਦੇ ਰਹੇ ਮਾਦਾ ਗੁਰੂ ਕੌਰ ਜੀ ਸ੍ਰੀ ਸੁਖਮਨੀ ਸਾਹਿਬ ਦੇ ਪ੍ਰੇਮੀ ਬਹੁਤ ਰਹੇ ਸਾਰੇ ਸਰੂਪਾਂ ਨੇ ਸਾਰਿਆਂ ਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਬਹੁਤ ਕੀਤਾ ਪਰ ਇੱਕ ਚੀਜ਼ ਮੈਂ ਪੜ੍ਹੀ ਸੀ ਕਿ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਬਹੁਤ ਮਹਾਤਮ ਰਖਦਾ। ਉਹ ਛੇਨੇ ਪਾਸ਼ਾ ਉਹ ਬੋ ਸਿਖਾਂ ਵਾਸਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦਾ। ਮਹਾਰਾਜ ਕਹਿੰਦੇ ਵੈਸੇ ਤਾਂ ਭਾਈ ਸੁਖਮਨੀ ਸਾਹਿਬ ਦਾ ਪਾਠ ਹਰ ਵਕਤ ਕਰਦੇ ਰਹੋ ਜਦੋਂ ਵੀ ਸਮਾਂ ਲੱਜੇ ਪਰ ਅੰਮ੍ਰਿਤ ਵੇਲੇ ਦਾ ਮਹਾਤਮ ਜ਼ਿਆਦਾ ਲਿਖਿਆ। ਸੋ ਸਤਿਗੁਰੂ ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਦੁੱਖ ਨ ਸੰਤਾਪ ਹੈ। ਪਰਮੇਸ਼ਰ ਦਾ ਜਿਹੜਾ ਸਿਮਰਨ ਕਰਨਾ ਹੈ ਇਹਦੇ ਨਾਲ ਬੰਦੇ ਨੂੰ ਦੁੱਖ ਜਿਹੜੇ ਨੇ ਜਿੰਨੇ ਵੀ ਦੁੱਖ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਸੰਤਾਪ ਨਹੀਂ ਦਿੰਦੇ ਸਤਾਉਂਦੇ ਨਹੀਂ ਹੈ ਦੁੱਖ ਨਹੀਂ ਤਾਂ ਇਨਸਾਨ ਦੁੱਖ ਇੰਨਾ ਸਤਾਉਂਦੇ ਨੇ ਇੰਨਾ ਸਦਾਉਂਦੇ ਨੇ ਬੰਦਾ ਹਰ ਵਕਤ ਦੁਖੀ ਹੀ ਹੋਇਆ ਰਹਿੰਦਾ ਪਰ ਵਾਹਿਗੁਰੂ ਦੀ ਕਿਰਪਾ ਨਾਲ ਸਿਮਰਨ ਕਰਦੇ ਆ ਕਰਦੇ ਆ ਕਰਦੇ ਆ ਦੁੱਖ ਵੀ ਦੂਰ ਹੋ ਜਾਂਦੇ ਨੇ ਪ੍ਰਭ ਕਾ ਸਿਮਰਨ ਸਾਧੂ ਸੰਗ ਪਰ ਮਹਾਰਾਜ ਜੀ ਕਹਿੰਦੇ ਦੇਖੋ ਭਾਈ ਜੇ ਪ੍ਰਭੂ ਦਾ ਸਿਮਰਨ ਕਰਨਾ ਵੀ ਹੋਵੇ ਨਾ ਤਾਂ ਸਤਿਗੁਰੂ ਜੀ ਦੇ ਕੋਲ ਬੈਠ ਕੇ ਕਰਿਆ ਕਰੋ ਬੜਾ ਫਾਲ ਮਿਲੇਗਾ ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਕਰਿਆ ਕਰੋ ਜਾਂ ਕਿਸੇ ਗੁਰਮਖ ਪਿਆਰੇ ਦੇ ਕੋਲ ਬਹਿ ਕੇ ਚਾਰ ਸਤਸੰਗੀ ਇਕੱਠੇ ਹੋ ਕੇ ਕਿਉਂਕਿ ਇਕੱਠੇ ਹੋ ਕੇ ਬਹਿ ਕੇ ਸਿਮਰਨ ਕਰਨ ਦਾ ਆਨੰਦ ਹੀ ਵੱਖਰਾ ਜੇ ਇਕੱਲੇ-ਇਕੱਲੇ ਕਰਦੇ ਆ ਸਿਮਰਨਨ ਤਾਂ ਉਹ ਔਰ ਚੀਜ਼ ਐ ਦੋ ਜਾਨੇ ਬਹਿ ਕੇ ਕਰੋ ਤਾਂ ਇੱਕ ਸਿੱਖ ਦੋ ਸਾਧ ਸੰਗ ਦੋ ਜਾਣੇ ਵੀ ਬਹੁਤ ਅੱਛੀ ਗੱਲ ਹੈ ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਸੰਗਤ ਵਿੱਚ ਬਹਿ ਕੇ ਸਤਿਗੁਰੂ ਦੇ ਕੋਲ ਬੈਠ ਕੇ ਕਦੇ ਹੀ ਜਦੋਂ ਕਦੇ ਵੀ ਸਿਮਨ ਕਰਨਾ ਹੋਵੇ ਇਕੱਠੇ ਬਹਿ ਕੇ ਬਹੁਤਾ ਮਹਾਤਮ ਪ੍ਰਾਪਤ ਹੁੰਦਾ ਸਰਬਨੰਧਾਨ ਨਾਨਕ ਹਰ ਰੰਗ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਜਿਨ੍ਹਾਂ ਨੂੰ ਹਰੀ ਨਾਮ ਦਾ ਰੰਗ ਲੱਗ ਗਿਆ ਹੈ ਪ੍ਰੇਮ ਲੱਗਿਆ ਹੈ ਜਾਂ ਤੋ ਹਰ ਰੰਗ ਲੱਗੋ ਇਸ ਯੁਗਮ ਹੈ ਸੋ ਕਹੀਤ ਹੈ ਸੂਰਾ ਉਹਨਾਂ ਨੂੰ ਸਰਬ ਨਿਧਾਨ ਪ੍ਰਾਪਤ ਹੋਏ ਨੇ ਸਾਰੇ ਵਿਖ ਜਾਣੇ ਮਿਲ ਗਏ ਨਦੀਆਂ ਦੇ 9 ਨਦੀਆਂ 18 ਸਿੱਧੀਆਂ ਇੱਥੇ ਤੱਕ ਤਾਂ ਮਹਾਰਾਜ ਨੇ ਆਪਾਂ ਨੂੰ ਮਾਇਆ ਵਿੱਚ ਨਹੀਂ ਲਿਆਂਦਾ ਇੱਥੇ ਤੱਕ ਤਾਂ ਆਪਾਂ ਨੂੰ ਮਾਦਾ ਦੇ ਉਧਰ ਤੋਂ ਬਚਾਇਆ ਦੁੱਖਾਂ ਤੋਂ ਜਮਦੂਤਾਂ ਤੋਂ ਬਚਾਇਆ ਮੌਤ ਤੋਂ ਬਚਾਇਆ ਦੁਸ਼ਮਣਾਂ ਤੋਂ ਬਚਾਇਆ ਬਿਗਨਾ ਤੋਂ ਬਚਾਇਆ ਜਾਗਰਤ ਅਵਸਥਾ ਵਿੱਚ ਧਿਆਨ ਦਾ ਨੀਂਦ ਤੋਂ ਬਚਾਇਆ ਅਵਿਦਿਆ ਤੋਂ ਬਚਾਇਆ ਡਰ ਤੋਂ ਬਚਾਇਆ ਦੁੱਖ ਤੋਂ ਬਚਾਇਆ ਤੇ ਫਿਰ ਨਾਲੇ ਇਹ ਗਿਆ ਕਿ ਸਿਮਰਨ ਸੰਗਤ ਵਿੱਚ ਬਹਿ ਕੇ ਕਰਿਆ ਕਰੋ ਹੁਣ ਮਹਾਰਾਜ ਜੀ ਕਹਿੰਦੇ ਨੇ ਆਓ ਸੰਸਾਰ ਦੇ ਵਿੱਚ ਲੋੜ ਹੈ ਗ੍ਰਿਸ਼ਤੀ ਬੰਦੇ ਨੂੰ ਸਾਧੂ ਮਹਾਤਮਾ ਨੂੰ ਵੀ ਲੋੜ ਰਹਿਦੀਆਂ ਸਿੱਧੀਆਂ ਦੀ ਰਹਿੰਦੀਆਂ ਪ੍ਰਭਾਤ ਸਿਮਰਨ ਨਰੁੱਧ ਸਿੱਧ ਨਾ ਨਿੱਧ ਪਰਮੇਸ਼ਰ ਦਾ ਸਨਮ ਕਰਨ ਨਾਲ ਰਿੱਧੀਆਂ ਸਿੱਧੀਆਂ ਤੇ ਨੌ ਨਿੱਧੀਆਂ ਇਹਨਾਂ ਦੀ ਵਿਆਖਿਆ ਆਪਾਂ ਕਈ ਵਾਰ ਕੀਤੀ ਹੈ ਰਿੱਧੀਆਂ ਅੰਨ ਦੀ ਤੋਟ ਨਾ ਹੋਣੀ ਸਿੱਧੀਆਂ 18 ਪ੍ਰਕਾਰ ਦੀਆਂ ਦੂਰ ਦੀ ਗੱਲ ਸੁਣਨੀ ਛੋੜੇ ਹੋ ਜਾਣਾ ਵੱਡੇ ਹੋ ਜਾਣਾ ਗੁਪਤ ਹੋ ਜਾਣਾ ਉੱਡ ਕੇ ਚਲੇ ਜਾਣਾ ਇਤਿਆਦ ਕਾਫੀ ਚੀਜ਼ਾਂ ਨੇ ਇਹ ਕਾਫੀ ਸ਼ਕਤੀਆਂ ਨੇ ਅੜਮਾ ਮਹਿਮਾ ਗਰਮਾ ਲਗਮਾ ਇਹਨਾਂ ਦੇ ਨਾਮ ਹੈ ਇੱਕ ਹੁੰਦੀ ਨੌ ਨਿੱਧ ਇਹ ਨੌ ਨਿੱਧੀਆਂ ਵਿੱਚ ਆਉਂਦੀਆਂ ਨੇ ਸੋਨਾ ਚਾਂਦੀ ਹੀਰੇ ਮੋਤੀ ਜਵਾਹਰਾਤ ਸੰਗੀਤ ਕਲਾ ਇਹ ਨੌ ਨਿੱਧੀਆਂ ਜਿਨ੍ਹਾਂ ਦੇ ਕੋਲ ਇਹ ਸਾਰੀਆਂ ਤਾਂ ਕਿਸੇ ਕੋਲ ਆਉਂਦੀਆਂ ਹੀ ਨਹੀਂ ਇੰਨੀਆਂ ਜ਼ਿਆਦਾ ਨਹੀਂ ਕਿਸੇ ਕੋਲ ਆਉਂਦੀਆਂ ਬਹੁਤ ਹੀ ਕੋਚਪੁੱਟੀ ਦਾ ਬ੍ਰਹਮ ਗਿਆਨੀ ਹੋਵੇ ਰ ਕੋਲ ਆਈ ਨਹੀਂ ਹਾਂ ਇਹ ਤਦਿਰ ਵੀ ਛਿੱਧੀ ਆ ਜਾਂਦੀ ਹੈ ਕੋਈ ਬਹੁਤਾ ਅਭਿਆਸ ਕਰਦੇ ਹੁੰਦੇ ਨੇ ਉਹਨਾਂ ਕੋਲ 2 3 4 6 8 10 ਇਹ ਬਾਤ ਦੀ ਜਾਂਦੀ ਹੈ ਬਰਕਤ ਹੈ ਦਾ ਪ੍ਰਭ ਬਰਕਤ ਪ੍ਰਭ ਦਾ ਸਿਮਰਨ ਰਿੱਧ ਸਿਦ ਨਾਉਣ ਨੇ ਗ੍ਰਸਤੀ ਦੇ ਘਰ ਵਿੱਚ ਬਰਕਤ ਰਹਿੰਦੀ ਖਾਣੇ ਪੀਣੇ ਦੀ ਚੀਜ਼ਾਂ ਵਿੱਚ ਵਸਤਰਾਂ ਵਿੱਚ ਪੈਸਿਆਂ ਵਿੱਚ ਪਦਾਰਥਾਂ ਵਿੱਚ ਹਰ ਇੱਕ ਚੀਜ਼ ਵਿੱਚ ਬਰਕਤ ਪੈ ਜਾਂਦੀ ਪਰਮੇਸ਼ਰ ਦਾ ਸਿਮਰਨ ਕਰਦੇ ਆ ਕਰਦੇ ਆ ਸਿਮਰਨ ਦੀ ਜਿੱਥੇ ਜਿਵੇਂ ਕਿਤੇ ਵੀ ਮਿੱਠਾ ਹੋਵੇ ਮੱਖੀਆਂ ਆ ਜਾਂਦੀਆਂ ਇਸੇ ਤਰ੍ਹਾਂ ਸਿਮਰਨ ਦੀ ਜਿੱਥੇ ਖੁਸ਼ਬੂ ਆਉਣ ਲੱਗ ਜਾਂਦੀ ਹੈ ਰਿੱਧੀਆਂ ਸਿੱਧੀਆਂ ਮੱਖੀਆਂ ਦੀ ਤਰ੍ਹਾਂ ਉੱਥੇ ਆ ਜਾਂਦੀਆਂ ਨੇ ਉਹਨਾਂ ਨੂੰ ਕਿਉਂਕਿ ਬਸ ਸਿਮਰਨ ਦੀ ਖੁਸ਼ਬੂ ਚੰਗੀ ਲੱਗਦੀ ਹੈ ਇੱਥੇ ਇਹਨਾਂ ਕਿਸ ਤਰ੍ਹਾਂ ਕਥਾ ਸਿਮਰਨ ਹੁੰਦਾ ਹੈ ਐਡੇ-ਜਿਹੇ ਪੈਸੇ ਆਉਂਦੇ ਨੇ ਆ ਸਾਰਾ ਕੁਝ ਐਡੇ ਸਥਾਨ ਬੰਦ ਇਹ ਸਭ ਰਿੱਧੀਆਂ ਸਿੱਧੀਆਂ ਕਰੀ ਜਾਂਦੀਆਂ ਆਪਣੇ ਆਪ ਹੀ ਕਿਉਂਕਿ ਇੱਥੇ ਸੁਤੇ ਸਿੱਧੀ ਵਰਤਦੀਆਂ ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਨੇ ਪ੍ਰਬੋਕਾਸ਼ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਆਤਮਿਕ ਗਿਆਨ ਮਿਲਦਾ ਗਿਆਨ ਬੰਦੇ ਨੇ ਹੌਂਕੜ ਹੈ ਜਨਰਲ ਨੌਲੇਜ ਨਹੀਂ ਹੈ ਗਿਆਨ ਜਿਹੜਾ ਹੈ ਰੱਬੇ ਗਿਆਨ ਤੇ ਰੱਬੇ ਧਿਆਨ ਤੇ ਤਤ ਬੁੱਧ ਸ੍ਰੇਸ਼ਟ ਆਤਮਿਕ ਵਿਸ਼ੈਣੀ ਬੁੱਧੀ ਵਿਵੇਕ ਬੁੱਧੀ ਦੀ ਪ੍ਰਾਪਤੀ ਸਿਮਰਨ ਦੇ ਨਾਲ ਹੁੰਦੀ ਹੈ ਨਾਰਾਜ ਸਿੰਘ ਨੇ ਸਿਮਰਨ ਕਰਨ ਦੇ ਨਾਲ ਆਪਣੇ ਆਪ ਬੁੱਧੀ ਇਨਸਾਨ ਵੀ ਤੇਜ ਹੋ ਜਾਂਦੀ ਹੈ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪਰਮੇਸ਼ਰ ਦੇ ਸਿਮਰਨ ਦੁਆਰਾ ਇਨਸਾਨ ਨੂੰ ਜਪ ਤਪ ਪੂਜਾ ਦਾ ਫਲ ਮਿਲ ਜਾਂਦਾ ਕਿਉਂਕਿ ਸਿਮਰਨ ਹੀ ਜਪ ਹੈ ਸਿਮਰਨ ਹੀ ਤਪ ਹੈ ਸਿਮਰਨ ਹੀ ਪੂਜਾ ਹੈ ਪ੍ਰਭ ਕਾ ਸਿਮਰਨ ਬਿਨ ਸਦੂਜਾ ਜਦੋਂ ਰਾਤ ਦਿਨ ਵਾਹਿਗੁਰੂ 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 ਵਿੱਚ ਸੁਰਤੀ ਬਿਰਤੀ ਲੱਗਦੀ ਹੈ ਤਾਂ ਮਨ ਦੇ ਅੰਦਰੋਂ ਦੁਸ਼ਵਭਾਵਨਾ ਮੁੱਕ ਜਾਂਦੀ ਉੱਥੇ ਆ ਜਾਂਦਾ ਕਿ ਨਾ ਕੋ ਬੈਰੀ ਨਾ ਹੈ ਬੇਗਾਨਾ ਸਗਲ ਸੰਗ ਹਮਕੋ ਬਨਾਈ ਮਨ ਦੇ ਅੰਦਰੋਂ ਦੁਸ਼ਵ ਮੁੱਕ ਜਾਂਦੀ ਹੈ ਤਾਂ ਉਦੋਂ ਆਨੰਦ ਬਣ ਜਾਂਦਾ ਹੈ ਆਨੰਦ ਦਾ ਅਖਰੀ ਅਰਥ ਇਹ ਹੈ ਅਨ ਦਰ ਦੋ ਤੋਂ ਭਾਵ ਹੁੰਦਾ ਦੁਸ਼ਸ਼ ਈਰਖਾ ਤੇ ਆਨ ਮਤਲਬ ਰਹਿਤ ਦੁਸ਼ਸ਼ ਈਰਖਾ ਤੋਂ ਰਹਿਤ ਜਿਹੜੇ ਮਿਰਦੇ ਹੋ ਗਏ ਨੇ ਉਹਨਾਂ ਨੂੰ ਹੋ ਜਾਂਦਾ ਹੈ ਆਨੰਦ ਸੋ ਇਸ ਕਰਕੇ ਮਹਾਰਾਜ ਕਹਿੰਨੇ ਪ੍ਰਭ ਕੈ ਸਿਮਰਨ ਬਿਨ ਸੈ ਦੁਜਾ ਦੁਸ਼ਸ਼ ਭਾਵਨਾ ਬਾਹਰ ਮੰਤਰ ਨਾਲ ਮਿਟ ਕੇ ਮਿਰਦੇ ਦੇ ਵਿੱਚ ਆਨੰਦ ਆ ਜਾਂਦਾ ਹੈ ਪ੍ਰਭ ਕੈ ਸਿਮਰਨ ਤੀਥ ਇਸ ਨਾਮੀ ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਬੰਦਾ ਤੀਰਥਾਂ ਦਾ ਇਸ਼ਨਾਨੀ ਆਪਣੇ ਆਪ ਹੀ ਬਣ ਜਾਂਦਾ ਫਲ ਬੈਠੇ ਹੀ ਮਿਲ ਜਾਂਦਾ ਉਹਨੂੰ ਲੋੜ ਨਹੀਂ ਪੈਂਦੀ ਸਿਮਰਨ ਕਰਨ ਵਾਲੇ ਨੂੰ ਕਿ ਮੈਂ ਇਸ਼ਨਾਨ ਕਰਨ ਜਾਣਾ ਤੀਰਥਾਂ ਤੇ ਤੀਰਥ ਹੀ ਉਹਦੇ ਕੋਲ ਚੱਲ ਕੇ ਆ ਜਾਂਦੇ ਜੇ ਇੱਛਾ ਹੋ ਜਾਵੇ ਤਾਂ ਤੀਰਥ ਇਸ਼ਨਾਨ ਕਰਾ ਜਾਂਦੇ ਨੇ ਪ੍ਰਭੂ ਦਾ ਸਿਮਰਨ ਦਰਗਹ ਨਾਨੀ ਕਾਹ ਦਾ ਯਾਦ ਰੱਖਣਾ ਕਾ ਤੇ ਕਿ ਪ੍ਰਭ ਕੈ ਸਿਮਰਨ ਜੇ ਆਪਾਂ ਕਹਾਂਗੇ ਪ੍ਰਭ ਕੇ ਸਿਮਰਨ ਦਰਗਾਹ ਮਾਨੀ ਸੋ ਪ੍ਰਭੂ ਦੇ ਫਿਰ ਪ੍ਰਭੂ ਦੇ ਸਿਮਰਨ ਨਾਲ ਕੀ ਮਿਲਣਾ ਕੁਝ ਵੀ ਨਹੀਂ ਮਿਲਣਾ ਪ੍ਰਭ ਕੈ ਸਿਮਰਨ ਪਰਮੇਸ਼ਰ ਦੇ ਸਿਮਰਨ ਨਾਲ ਦਰਗਾਹ ਦੇ ਵਿੱਚ ਬੰਦੇ ਦਾ ਮਾਣ ਆਦਰ ਸਤਕਾਰ ਹੋਣਾ ਹੈ ਇੱਥੇ ਇਨਸਾਨ ਸਮਾਨ ਬੜਾ ਇਕੱਠਾ ਕਰਦਾ ਪੈਸੇ ਕਿੰਨਾ ਪਦਾਰਥ ਇਕੱਠਾ ਕਰ ਲਓ ਦੁਨੀਆ 'ਚ ਤੁਹਾਡੀ ਬਹੁਤ ਬੱਲੇ ਬੱਲੇ ਹੋਵੇਗੀ ਬਈ ਇਹ ਬੰਦੇ ਕੋਲ ਬੜੀ ਮਹਿੰਗੀ ਕਾਰ ਹੈ ਮਹਿੰਗਾ ਮਕਾਨ ਹੈ ਖੂਬ ਚੀਜ਼ ਹੈ ਪਰ ਜਦੋਂ ਮਰ ਗਿਆ ਖਤਮ ਹੋ ਗਿਆ ਸਰੀਰ ਸੰਸਕਾਰ ਹੋ ਗਿਆ ਜੀਰੋ ਦਾ ਨਹੀਂ ਰਹਿੰਦਾ ਜੀਰੋ ਦਾ ਅੱਖ ਨਹੀਂ ਰਹਿੰਦਾ ਉਹ ਫੇਰ ਮੂੰਹ ਨੀਵਾ ਕੇ ਖੜਾ ਰਹਿੰਦਾ ਪੱਲੇ ਦਾ ਅੱਖ ਨਹੀਂ ਰਹਾ ਪਰ ਜਿਨ੍ਹਾਂ ਨੇ ਸਿਮਰਨ ਕੀਤਾ ਹੁੰਦਾ ਹੈ ਉਹ ਦੁਨੀਆ 'ਚ ਰਹਿੰਦੇ ਆ ਭਾਵੇਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰ ਲੈਂਦੇ ਨੇ ਪਰ ਜਦੋਂ ਪ੍ਰਲੋਕ ਵਿੱਚ ਜਾਂਦੇ ਨੇ ਅਰੇ ਰੇ ਦਰਗਹ ਹੈ ਕਹੈ ਨਕੋ ਆਓ ਬੈਠ ਆਦਰ ਸੁਭ ਦੇਉ ਨੂੰ ਸ੍ਰੇਸ਼ਟ ਆਦਰ ਮਿਲਦਾ ਦਰਗਾਹ ਦੇ ਵਿੱਚ ਪ੍ਰਭੂ ਕਾ ਸਿਮਰਨ ਹੋ ਸੋ ਭਲਾ ਜਿਹੜਾ ਬੰਦਾ ਸਿਮਰਨ ਕਰਦਾ ਉਹਦਾ ਸੁਦੇ ਸਿੱਧੀ ਭਲਾ ਹੁੰਦਾ ਰਹਿੰਦਾ ਵਾਹਿਗੁਰੂ ਵਾਹਿਗੁਰੂ ਕਰਨਾ ਆਸਮਨ ਵਿੱਚ ਤਾਂ ਜਿਹੜੀ ਆਉਦੀ ਨਾ ਕਹਾਵਤ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ ਉਹੀ ਹੈ ਕਿ ਪ੍ਰਭ ਦਾ ਸਿਮਰਨ ਹੋ ਸੋ ਭਲਾ ਵਾਹਿਗੁਰੂ ਵਾਹਿਗੁਰੂ ਕਰਦੇ ਆ ਆਪਣਾ ਭਲਾ ਪਰਿਵਾਰ ਦਾ ਭਲਾ ਟੱਬਰਾਂ ਦਾ ਭਲਾ ਕੁਲਾਂ ਦਾ ਭਲਾ ਸ਼ਹਿਰ ਦਾ ਭਲਾ ਧਰਤੀ ਦਾ ਭਲਾ ਬ੍ਰਹਮਣ ਦਾ ਭਲਾ ਜਿਹੜਾ ਆਪਾਂ ਸਿਮਰਨ ਕਰਦੇ ਆ ਇਹ ਸੁਤੇ ਸਿੱਧੀ ਸਿਮਰਨ ਕਰਨ ਵਾਲਾ ਜਿਹੜਾ ਨਾ ਉਹ ਸੁਤੇ ਸਿੱਧੀ ਇਸ ਪੰਕਤੀ ਨਾਲ ਆਪੇ ਹੀ ਮੇਲ ਖਾ ਜਾਂਦਾ ਕਿ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਦੋਂ ਇਨਸਾਨ ਸਿਮਰਨ ਕਰਦਾ ਹੈ ਉਹ ਸੁਤੇਸੇ ਦੀ ਸ੍ਰਿਸ਼ਟੀ ਦਾ ਭਲਾ ਕਰ ਰਿਹਾ ਪ੍ਰਭ ਕਾ ਸਿਮਰਨ ਸੋ ਫਲ ਫਲਾ ਪ੍ਰਭੂ ਦੇ ਸਿਮਰਨ ਕਰਨ ਨਾਲ ਸ੍ਰੇਸ਼ਟ ਫਲ ਫਲਾਂ ਵਿੱਚੋਂ ਬ੍ਰਹਮ ਗਿਆਨ ਪ੍ਰਾਪਤ ਹੋ ਜਾਂਦਾ ਸਾਰੇ ਫਲ ਵੈਸੇ ਸੁਤੇਸੇ ਦੀ ਮਿਲ ਜਾਂਦੇ ਨੇ ਉਹਨੂੰ ਵਾਹਿਗੁਰੂ ਵਾਹਿਗੁਰੂ ਕਰਦਿਆਂ ਕਰਦਿਆਂ ਸੁਭਾਵਿਕ ਹੀ ਫਲ ਮਿਲਦਾ ਪਰ ਸਤਿਗੁਰੂ ਮਹਾਰਾਜ ਕਹਿੰਦੇ ਸਿਮਰਨ ਦੀ ਆਪਣੇ ਵਿੱਚ ਹਿੰਮਤ ਨਹੀਂ ਕਿ ਆਪਾਂ ਆਪ ਕਰ ਲਈਏ ਸਿਮਰਨ ਸੋ ਸਿਮਰਹਿ ਜਿਨ ਆਪ ਸਿਮਰਾਈ ਨਾਨਕ ਤਾ ਕਾ ਲਾਗਾਉ ਪਾਏ ਸਿਮਰਨ ਉਹ ਬੰਦੇ ਕਰਦੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਆਪ ਅੰਦਰ ਬੈਠ ਕੇ ਪ੍ਰੇਰਣਾ ਦੇ ਕੇ ਉਹਦੇ ਮਨ ਦੇ ਅੰਦਰੋਂ ਝੁਰਨਾ ਪਾਇਆ ਕਉੜੀ ਗੱਜ ਕੇ ਵਾਹਿਗੁਰੂ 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 ਆਹ ਵਾਹਿਗੁਰੂ ਆ ਉਹ ਅੰਦਰੋਂ ਹੀ ਫੁਰਨਾ ਬਣਦਾ ਕਿ ਮੈਂ ਵਾਹਿਗੁਰੂ ਆਖਾਂ ਉਹ ਅੰਦਰੋਂ ਹੀ ਪ੍ਰੇਰਣਾ ਦਿੰਦਾ ਸੇ ਸਿਮਰੈ ਜਿਨ ਆਪ ਸਿਮਰਾਏ ਜਿਨ੍ਹਾਂ ਨੂੰ ਆਪ ਸਿਮਨ ਕਰਾਉਂਦਾ ਉਹ ਹੀ ਸਿਮਨ ਕਰਦੇ ਨੇ ਦੂਜਾ ਕਰੀ ਨਹੀਂ ਸਕਦਾ ਜਿੰਨਾ ਮਰਜ਼ੀ ਜੋਰ ਲਾ ਲਵੇ ਮਹਾਰਾਜ ਜੀ ਸਾਨੂੰ ਵੀ ਤਰੀਕਾ ਦੱਸੋ ਅਸੀਂ ਕੀ ਕਰੀਏ ਸਾ ਤੋਂ ਸਿਮਨ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ ਨਾਨਕ ਤਾਕੈ ਲਾਗੋ ਪਾਏ ਤੁਸੀਂ ਜਿਹੜੇ ਸਿਮਰਨ ਕਰਨ ਵਾਲੇ ਉਹਨਾਂ ਦੇ ਚਰਨ ਹੀ ਲੱਗ ਜਾਓ ਤੇ ਪਿਆਰੋ ਸਾਡੇ ਤੇ ਵੀ ਕਿਰਪਾ ਕਰ ਦਿਓ ਸਾਡੀ ਵੀ ਅਰਦਾਸ ਬੇਨਤੀ ਕਰ ਦਿਓ ਸਾਡੇ ਤੇ ਨਿਗਾਹ ਕਰਾ ਦਿਓ ਤੁਹਾਨੂੰ ਵਾਹਿਗੁਰੂ ਨੇ ਸਿਮਰਨ ਦੇ ਗੱਫੇ ਬਖਸ਼ੇ ਖੁੰਮੇ ਭੰਡਾਰੇ ਦਿੱਤੇ ਆ ਸਾਡੇ ਤੇ ਵੀ ਕਿਰਪਾ ਕਰੋ ਇਸ ਤਰ੍ਹਾਂ ਪਿਆਰੇ ਸਤਸੰਗੀਆਂ ਨਾਲ ਮਿਲ ਕੇ ਸਿਮਰਨ ਕਰੋ ਸੰਗਤ ਵਿੱਚ ਬਹਿ ਕੇ ਸਿਮਰਨ ਕਰੋ ਇੱਥੇ ਸਿਮਰਨ ਦੇ ਬਾਰਾ ਸੱਚੇ ਬਾਸ਼ਾ ਖੁੱਲੇ ਗੱਫੇ ਵਰਤੌਂਦੇ ਨੇ ਸੰਗਤ ਦੇ ਵਿੱਚ ਸਾਰਿਆਂ ਨੂੰ ਸਾਂਝੀ ਸਿਮਰਨ ਪ੍ਰਾਪਤ ਹੁੰਦਾ ਹੈ ਸੇ ਸਿਮਰੈ ਜਿਨ ਆਪ ਸਿਮਰਾਏ ਨਾਨਕ ਤਾਕ ਹੈ ਲਾਗਾਉ ਪਾਏ ਵਾਹ ਤਰੇ ਹੀ ਡੰਗ ਤੇ ਸ੍ਰੀ ਸੁਖਮਨੀ ਸਾਹਿਬ ਦੀ ਚੌਥੀ ਪੌੜੀ ਤੋਂ ਅੱਗੇ ਆਪਾਂ ਤੀਸਰੀ ਪੌੜੀ ਸਮਾਪਤ ਹੋ ਚੁੱਕੀ ਹੈ ਚੌਥੀ ਪੌੜੀ ਤੋਂ ਵਿਚਾਰ ਕਰਦੇ ਹਾਂ ਇਹ ਘਰ ਵਿੱਚ ਬਹਿ ਕੇ ਸਹਿਜ ਸੁਖਮਨੀ ਨਹੀਂ ਹੁੰਦਾ ਹੈ ਕਾਲੀ ਵਿੱਚ ਹੁੰਦਾ ਕੋਈ ਕੰਮ ਜਾਣਾ 30 ਮਿੰਟ ਵਿੱਚ 40 ਮਿੰਟ ਵਿੱਚ 45 ਵਿੱਚ 50 ਮਿੰਟ ਵਿੱਚ ਸੁਖਮੀ ਸਾਹਿਬ ਦਾ ਪਾਠ ਪਰ ਇਹ ਜਿਹੜਾ ਬਾਠ ਸ਼ੁਰੂ ਆਪਾਂ ਨੇ ਕੀਤਾ ਹੈ ਇਹ ਪਾਠ ਵੀ ਹੈ ਅਰਥ ਬੋਧ ਵੀ ਹੈ ਇਹ ਨੂੰ ਪੜਾਈ ਵਿੱਚ ਨਹੀਂ ਲੱਗਦੇ ਇਹਨੂੰ ਸਹਿਜ ਸੁਖਮਨੀ ਸਾਹਿਬ ਦਾ ਪਾਠ ਹੈ ਸਹਿਜ ਸਹਿਜ ਇੱਕ ਇੱਕ ਪੰਕਤੀ ਦੇ ਵਿਚਾਰ ਰਸ ਇਕਾਗਰਤਾ ਆਉ ਪਿਆਰ ਨਾਲ ਮਨ ਨੂੰ ਇਕਾਗਰ ਕਰਕੇ ਧੰਨ ਗੁਰੂ ਅਰਜਨ ਦੇਵ ਸਹਿ ਮਹਾਰਾਜ ਦੀ ਬਾਣੀ ਸ਼ਰਵਨ ਕਰੀਏ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ प्रभु परमेश्वर दा सिमरन है याद करना है वागुरु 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 वागुरू यह तो उच्चा है प्रभु याद करना सिमरन करना सब तो उच्चा है बाकी दुनिया के अंदर बहुत कुछ है परमेश्वर पर का सिमरन ਸੋ ਮੰਨ ਲੈ ਪ੍ਰਭ ਦਾ ਸਿਮਰਨ ਉਧਰੇ ਮੁਛਾ ਜਿਹੜੇ ਬੰਦੇ ਬਿਲਕੁਲ ਹੀ ਥੱਲੇ ਡੁੱਬ ਚੁੱਕੇ ਹੋਏ ਨੇ ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਹੈ ਗਲੂਜ ਹਨ ਵਿਸ਼ਿਆਂ ਕਰਕੇ ਪ੍ਰਭੂ ਦਾ ਸਿਮਰਨ ਜੇ ਕਰਨ ਲੱਗ ਜਾਣ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਜਾਣ ਪਰਮੇਸ਼ਰ ਦਾ ਸਿਮਰਨ ਨੀਵੇਂ ਨੀਵੇਂ ਇਨਸਾਨ ਨੂੰ ਡਿੱਗੇ ਹੋਏ ਨੂੰ ਪਤਵ ਹੋਏ ਬੰਦੇ ਨੂੰ ਪਾਵਨ ਕਰ ਦਿੰਦਾ। ਰਾਵਕਾ ਸਿਮਰਨ ਦ੍ਰਿਸ਼ਨਾ 부ਝਾ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਹੌਲੀ ਹੌਲੀ ਮਨ ਦੇ ਅੰਦਰ ਤ੍ਰਿਸ਼ਨਾ ਮੋਪਣ ਲੱਗ ਜਾਂਦੀ ਹੈ। ਅਸਲੀ ਗੁਰਮਤ ਦੀ ਸੋਝੀ ਪੈ ਜਾਂਦੀ ਹੈ। ਤ੍ਰਿਸ਼ਨਾ ਉਸ ਪ੍ਰਕਾਰ ਮੁਝਦੀ ਹੈ। ਪੁੱਤ ਭਈ ਸੱਚ ਭੋਜਨ ਖਾਇਆ ਮਨ ਤੰ ਰਸਨਾ ਨਾਮ ਤੇ ਆਇਆ। ਪਰਮੇਸ਼ਰ ਦੇ ਸਿਮਰਨ ਦੁਆਰਾ ਮਨ ਨੂੰ ਸ਼ਾਂਤੀ ਪੈਦਾ ਹੁੰਦੀ ਹੈ। ਤ੍ਰਿਸ਼ਨਾ ਮੁਝਦੀ ਹੈ, ਸੋਝੀ ਪੈਦਾ ਹੁੰਦੀ ਹੈ। ਕਿ ਮੈਂ ਕਿੰਨਾ ਸਮਾਨ ਇਕੱਠਾ ਕਰ ਲਿਆ। ਇਹ ਨਹੀਂ ਕੰਮ ਦਾ ਹੋਣਾ ਨਹੀਂ ਮੇਰੇ। ਇਸ ਤਰ੍ਹਾਂ ਇਹ ਯੰਦਰਾ ਹੌਲੀ ਹੌਲੀ ਕ੍ਰਿਸ਼ਨਾਂ ਦੀ ਆਗ ਸਿਮਰਨ ਦੀ ਸ਼ਾਂਤੀ 부ਝਾ ਦਿੰਦੀ ਪ੍ਰਭ ਕਾ ਸਿਮਰਨ ਸਭ ਕੁਝ ਸੁਝਾ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਸਭ ਕੁਝ ਸੁਝ ਆਉਂਦਾ ਹੈ ਤਿੰਨੇ ਲੋਕਾਂ ਦਾ ਗਿਆਨ ਹੋ ਜਾਂਦਾ ਅੰਦਰ ਜਾਂਮਤਾ ਹੋ ਜਾਂਦੀ ਹੈ ਵਾਹਿਗੁਰੂ ਵਾਹਿਗੁਰੂ ਕਰਦਿਆਂ ਦਿਬ ਦ੍ਰਿਸ਼ਟੀ ਖੁੱਲ ਜਾਂਦੀ ਹੈ ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ ਹੈ ਲਗਾਤਾਰ ਜਨ ਨੇ ਮਿਹਨਤ ਕੀਤੀ ਹੈ ਪ੍ਰਭ ਕਾ ਸਿਮਰਨ ਨਾਹੀ ਜਮ ਤਰਾਸਾ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜੰਦੂਤਾਂ ਦਾ ਕੋਈ ਤਰਾਸ ਹੁੰਦਾ ਡਰ ਜੰਦੂਤਾਂ ਦਾ ਡਰ ਨਹੀਂ ਰਹਿੰਦਾ ਇਨਸਾਨ ਨੂੰ ਪਹਿਲਾਂ ਵੀ ਕਹੇ ਆਏ ਨੇ ਆਪ ਜੀ ਕਿ ਸਿਮਰਨ ਕਰਨ ਦੇ ਨਾਲ ਪ੍ਰਭ ਕਾ ਸਿਮਰਨਾ ਦੁਖ ਜਮ ਨਸ ਹੈ ਉਥੇ ਇਹ ਹੀ ਬਚਨ ਕਰਦੇ ਨੇ ਕਿ ਸਿਮਰਨ ਕਰਨ ਦੇ ਨਾਲ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਅਨਾਹ ਹਉਨਾ ਤੋਂ ਨਾ ਛੁਟ ਹੈ ਨਿਕਟ ਨਾ ਜਾਇ ਇਹ ਦੂਤ ਪ੍ਰਕਾਸ਼ ਸਿਮਰਨ ਪੂਰਨ ਆਸਾ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੇ ਨਾ ਸਾਰੀਆਂ ਮੰਨ ਦੀਆਂ ਜਿਹੜੀਆਂ ਆਸਾਵਾਂ ਨੇ ਉਹ ਸਿਮਰਨ ਦੁਆਰਾ ਪੂਰੀਆਂ ਹੋ ਜਾਂਦੀਆਂ ਨੇ ਜਿਹੜੇ ਬੰਦੇ ਸਿਮਰਨ ਤੋਂ ਬਿਨਾ ਕੋਈ ਆਸ ਕਰਦੇ ਨੇ ਉਹਨਾਂ ਦੀਆਂ ਆਸਾਵਾਂ ਅਧੂਰੀਆਂ ਰਹਿ ਜਾਂਦੀਆਂ ਨੇ ਪ੍ਰਭ ਕਾ ਸਿਮਰਨ ਮੰਨ ਕੇ ਮਲ ਜਾਏ ਪਰਮੇਸ਼ਰ ਦਾ ਸਿਮਰਨ ਕਰਦਿਆਂ ਕਰਦਿਆਂ ਹਿਰਦੇ ਦੇ ਵਿੱਚੋਂ ਵਿਸ਼ਿਆਂ ਦੀ ਮੈਲ ਲਾਲਚ ਦੀ ਮੈਲ ਤੇ ਪ੍ਰਕਾਰ ਦੀਆਂ ਮੈਲਾ ਆਪਣੇ ਆਪ ਹੀ ਖਤਮ ਹੋ ਜਾਂਦੀਆਂ ਨੇ ਅੰਮ੍ਰਿਤ ਨਾਮ ਅਰਧਮਾਹੇ ਸਮਾਏ ਪਰਮੇਸ਼ਰ ਦਾ ਅੰਮ੍ਰਿਤ ਨਾਮ ਜਿਹੜਾ ਹੈ ਮਰਤੂ ਤੋਂ ਰਹਿਤ ਕਰਨ ਵਾਲਾ ਅੰਗ ਤੇ ਅੰਮ੍ਰਿਤ ਮੇਤ ਹੁੰਦੀ ਮੌਤ ਤੇ ਅੰਗ ਹੁੰਦਾ ਰਹਿਤ ਮੌਤ ਤੋਂ ਰਹਿਤ ਕਰ ਦਿੰਦਾ ਹੈ ਪਰਮੇਸ਼ਰ ਦਾ ਨਾਮ ਜਿਹੜਾ ਉਹਨੂੰ ਕਹਿੰਦੇ ਅੰਮ੍ਰਿਤ ਨਾਮ ਅਰਧਮਾਹੇ ਸਮਾਏ ਬਰੂਦਾ ਸਿਮਰਨ ਕਰਦੇ ਆ ਕਰਦੇ ਆ ਹਿਰਦੇ ਚ ਨਾਮ ਦਾ ਵਾਸਾ ਹੋ ਜਾਂਦਾ ਇਹ ਬਹੁਤ ਵੱਡੀ ਆਪਾਂ ਨੂੰ ਇਹ ਲੱਗਦਾ ਕਿ ਸਿਮਰਨ ਹਿਰਦੇ ਚ ਨਹੀਂ ਬਸੇਗਾ ਸਿਮਰਨ ਪ੍ਰਾਪਤ ਨਹੀਂ ਹੋਵੇਗਾ ਸਿਮਰਨ ਦੇ ਨਾਲ ਹੀ ਸਿਮਰਨ ਮਿਲਦਾ ਹੈ ਬਹੁਤਾ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ ਇਹ ਗੱਲ ਨੂੰ ਪੱਕੀ ਰੱਖੋ ਸੋ ਉੱਥੇ ਪਾਤਸ਼ਾਹ ਮਹਾਰਾਜ ਜੀ ਨੇ ਨਾ ਸੁਣਿਆ ਨਾ ਉਪਜੈ ਇਹਨੀ ਕਿ ਪੰਗਤੀ ਵਿੱਚ ਸਾਰਾ ਸਿਧਾਂਤ ਹੈ ਕਿ ਨਾ ਸੁਣਿਆ ਨਾ ਉਪਜੈ ਪਹਿਲਾਂ ਨਾਮ ਨੂੰ ਕੰਨਾਂ ਨਾਲ ਸੁਣੀ ਜਾਓ ਫਿਰ ਹਿਰਦੇ ਦੇ ਵਿੱਚ ਆਪਣੇ ਆਪ ਹੀ ਨਾਮ ਉਪਰਗਟ ਹੋ ਜਾਂਦਾ ਜੇ ਆਪਾਂ ਕਹੇ ਨਾਮ ਦੇ ਦਾਤ ਨਾਮ ਦੇ ਦਾਤ ਸਿਰਫ ਜਪਣ ਨਾਲ ਹੀ ਮਿਲਦੀ ਵਾਹਿਗੁਰੂ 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 ਕਰੀ ਜਾਣਾ ਇਹਦੇ ਨਾਲ ਨਾਮ ਦੀ ਦਾਤ ਮਿਲ ਜਾਂਦੀ ਅੰਦਰੋਂ ਜਿਹੜੀ ਪ੍ਰਗਟ ਹੋਣੀ ਹੈ ਅਸਲ ਵਿੱਚ ਨਾਮ ਦੀ ਦਾਤ ਪ੍ਰਭ ਜੀ ਬਸ ਹੈ ਸਾਧਕੇ ਰਸਨਾ ਪਰਮੇਸ਼ਰ ਜੀ ਹਮੇਸ਼ਾ ਬਸਦੇ ਨੇ ਸਤਿਗੁਰੂ ਜੀ ਦੀ ਰਸਨਾ ਤੇ ਸੰਤਾਂ ਮਹਾਤਮਾ ਦੀ ਰਸਨਾ ਤੇ ਨਾਮ ਜਪਣ ਵਾਲਿਆਂ ਦੀ ਰਸਨਾ ਦੇ ਉੱਤੇ ਬੈਠੇ ਹੁੰਦੇ ਨੇ ਨਾਨਕ ਜਨਕਾ ਦਾਸਨ ਦਸਨਾ ਐਸੇ ਜਿਹੜੇ ਰੱਬ ਦੇ ਪਿਆਰੇ ਨੇ ਜਿਨ੍ਹਾਂ ਦੀ ਰਸਨਾ ਦੇ ਉੱਤੇ ਪਰਮੇਸ਼ਰ ਦਾ ਵਾਸਾ ਹੈ ਮੈਂ ਉਹਨਾਂ ਦਾਸਾਂ ਦਾ ਦਾਸ ਹਾਂ ਮਾਰਾ ਉਧਰ ਨੇ ਵਾਹ ਗੁਰ ਮੈਨੂੰ ਉਹਨਾਂ ਦੀ ਸੇਵਾਦਾਰ ਬਣਾ ਦਿਓ ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਵਾਸਾ ਹੋ ਗਿਆ ਜਿਨ੍ਹਾਂ ਦੀ ਜ਼ੁਬਾਨ ਦੇ ਉੱਤੇ ਤੁਸੀਂ ਆਪ ਬਰਾਜਮਾਨ ਹੋ ਪ੍ਰਭੂ ਕੋ ਸਿਮਰੈ ਸੇ ਧਨਵੰਤੇ ਮੇਰੇ ਪ੍ਰਭੂ ਦਾ ਸਿਮਨ ਕਰਦੇ ਨੇ ਉਹਨਾਂ ਦੇ ਕੋਲੇ ਨਾਮ ਧਨ ਦੇ ਖਜ਼ਾਨੇ ਆ ਜਾਂਦੇ ਨੇ ਫਿਰ ਸੰਸਾਰੀ ਧਨ ਤਾਂ ਕੋਈ ਖਾਸ ਗੱਲ ਨਹੀਂ ਹੈ ਨਾਮ ਧਨ ਦੇ ਖਜ਼ਾਨੇ ਉਹਨਾਂ ਦੇ ਕੋਲ ਆ ਜਾਂਦੇ ਨੇ ਜਦੋਂ ਨਾਮ ਧਨ ਆ ਗਿਆ ਤਾਂ ਫਿਰ ਸੰਸਾਰੀ ਧਨ ਵੀ ਆਉਣ ਲੱਗ ਜਾਂਦਾ ਸਿਮਨ ਦੇ ਵਿੱਚ ਇਹ ਬਰਕਤਾਂ ਨੇ ਪਿਛਲਾ ਬੀਜਿਆ ਹੋਇਆ ਜਿੰਨਾ ਵੀ ਇਨਸਾਨ ਦਾ ਹੁੰਦਾ ਹੈ ਉਹ ਜਬਰ ਅਰਬ ਦੇ ਵਿੱਚ ਬਹੁਤ ਘੱਟ ਲਿਖਿਆ ਹੋਇਆ ਹੈ ਤਾਂ ਧੁਰ ਕੀ ਬਾਣੀ ਸਾਰੀ ਸੰਕਲਪ ਪੂਰੇ ਕਰ ਦਿੰਦੀ ਸਿਮਰਨ ਦੇ ਨਾਲ ਹੀ ਸਭ ਕੁਝ ਜੀਵ ਨੂੰ ਮਿਲਣ ਲੱਗ ਪੈਂਦਾ ਪ੍ਰਭ ਕਾ ਸਿਮਰ ਹੈ ਸਤਵੰਤੇ ਜੇ ਪ੍ਰਭੂ ਦਾ ਸਿਮਨ ਕਰਦੇ ਨੇ ਉਹ ਪਤਵੰਤੇ ਧਨਵੰਤੇ ਵੰਤੇ ਹੁੰਦਾ ਵਾਲੇ ਧਨ ਵਾਲੇ ਪਤ ਇੱਜ਼ਤ ਵਾਲੇ ਬਣ ਜਾਂਦੇ ਨੇ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜੀ ਸਰਬ ਭਗਵੰਤ ਪ੍ਰਭੂ ਕੋ ਸਿਮਰੈ ਸੇ ਜਨ ਪਰਵਾਨ ਜਿਹੜੇ ਪ੍ਰਭੂ ਪਰਮੇਸ਼ਰ ਦਾ ਸਿਮਨ ਕਰਦੇ ਨੇ ਉਹ ਜੀਵ ਸੱਚਖੰਡ ਦੇ ਵਿੱਚ ਪ੍ਰਮਾਨ ਨਹੀਂ ਖੰਨ ਪੰਜ ਪਰਾਨ ਪੰਜ ਪ੍ਰਧਾਨ ਪੰਚੇ ਭਾਵ ਹੈ ਦਰਗਹ ਮਾਨ ਇਸ ਕਰਕੇ ਉਹ ਪ੍ਰਵਾਨ ਨੀਕ ਹੋ ਜਾਂਦੇ ਨੇ ਸਿਮਨ ਕਰਨ ਵਾਲੇ ਜੀਵ ਪ੍ਰਭ ਕਾਉ ਸਿਮਰ ਹੈ ਇਸੇ ਪੁਰਖ ਪ੍ਰਧਾਨ ਜਿਹੜੇ ਪ੍ਰਭੂ ਦਾ ਸਿਮਨ ਕਰਦੇ ਨੇ ਉਹ ਪੁਖ ਦੁਨੀਆ ਵਿੱਚ ਕੀ ਤਿੰਨਾ ਲੋਕਾਂ ਵਿੱਚ ਪ੍ਰਧਾਨ ਉਪ ਕਹਾਉਂਦੇ ਨੇ ਆਪਣੇ ਆਪ ਵਿੱਚ ਬਹੁਤ ਸਿਮਰਨ ਕਰਦਾ ਜਿਹੜਾ ਮਨੁੱਖ ਮਦੋਂ ਮਹਾਤਮਾ ਬਣ ਜਾਂਦਾ ਹੈ ਪ੍ਰਤੱਖ ਵੀ ਉਹ ਪੰਜ ਪ੍ਰਵਾਣ ਪੰਜ ਪ੍ਰਧਾਮ ਪ੍ਰਧਾਮ ਦੀ ਪਦਵੀ ਪ੍ਰਾਪਤ ਕਰ ਲੈਂਦਾ ਸੋ ਜਿਵੇਂ ਮਹਾਤਮਾ ਨੇ ਸੰਤ ਮੰਡਲ ਦੇ ਵਿੱਚ ਬਾਬਾ ਅਦਰ ਸਿੰਘ ਜੀ ਮਸਤਵਾਨੇ ਵਾਲੇ ਬਹੁਤ ਸਮਾਂ ਸੰਤਾਂ ਦੇ ਪ੍ਰਧਾਮ ਰਹੇ ਇਹ ਇੱਥੇ ਦੀ ਗੱਲ ਨਹੀਂ ਹੈ ਇਹ ਹੁਣ ਦੀ ਗੱਲ ਹੈ ਸੱਚਖੰਡ ਦੀ ਉਸ ਕਰਕੇ ਮਹਾਤਮਾ ਐਸਾ ਜ਼ਿਕਰ ਕਰ ਦਿਆ ਕਰਦੇ ਹਨ ਕਦੇ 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 ਹੁਣ ਪ੍ਰਧਾਨ ਜੀ ਜਿਹੜੀ ਹੈ ਉਹ ਐਸ ਵਕਤ ਸੰਤ ਬਾਬਾ ਗੁਰਵਜਨ ਸਿੰਘ ਜੀ ਖਾਲਸਾ ਕੋਲੇ ਹੁਣ ਵੀ ਪ੍ਰਧਾਨ ਨੇ ਉਹ ਨਾਮ ਜਪਣ ਵਾਲਾ ਇਨਸਾਨ ਹੁਣ ਵੀ ਪ੍ਰਧਾਨ ਹੈ ਉਹ ਸ੍ਰਿਸ਼ਟੀ ਦੇ ਉੱਤੇ ਤਿੰਨਾ ਲੋਕਾਂ ਦਾ ਮੰਨੋ ਇੱਕ ਤਰ੍ਹਾਂ ਦਾ ਮਾਲਕ ਪਰਮੇਸ਼ਰ ਉਹਨੂੰ ਬਣਾ ਦਿੰਦਾ ਹੈ ਮੈਂ ਆਪਣਾ ਸੁਤ ਪੁਰਹੇ ਨਿਵਾਜਾ ਪੰਥ ਪ੍ਰਚਰ ਕਰਦੇ ਕਹ ਹਸਾਜਾ ਜਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਦਸਵੇਂ ਪਾਤਸ਼ਾਹ ਨੂੰ ਆਪਣਾ ਪੁੱਤਰ ਥਾਪਿਆ ਹੈ ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਅੱਗੇ ਆਪਣੇ ਪੁੱਤਰਾਂ ਨੂੰ ਥਾਪਦੇ ਨੇ ਉਹ ਜਾ ਵੀ ਫਲਾਨੇ ਥਾਂ ਦੇਤੇ ਪ੍ਰਚਾਰ ਕਰਨ ਤੋ ਫਲਾਣੇ ਥਾਂ ਦੇ ਆ ਕਾਰਜ ਕਰ ਸੋ ਨਾਮ ਜਪਣ ਵਾਲੇ ਪ੍ਰਧਾਨ ਰੂਪ ਹੋ ਜਾਂਦੇ ਨੇ ਇਹ ਉਹ ਨਾਲੇ ਨਹੀਂ ਇਹ ਤੁਹਾਡੇ ਚੋਂ ਜਾਂ ਕੋਈ ਵੀ ਪੁਰਸ਼ ਜਿਹੜਾ ਵੀ ਨਾਮ ਜਪਦਾ ਹੈ ਉਹ ਸ੍ਰਿਸ਼ਟੀ ਤੇ ਤਿੰਨਾਂ ਲੋਕਾਂ ਦੇ ਵਿੱਚ ਪ੍ਰਧਾਨ ਰੂਪ ਹੋ ਜਾਂਦਾ ਪ੍ਰਾਉ ਕੋ ਸਿਮਰਹਿ ਸੇ ਬੋ ਭਤਾਜੇ ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ ਇਸ ਤਰ੍ਹਾਂ ਕਹਿੰਦੇ ਨੇ ਜਾਨ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਛੰਦਾ ਉਹਨੂੰ ਕਿਸੇ ਦੇ ਮਥਾਜ ਦੀ ਨਹੀਂ ਰਹਿੰਦੀ ਕਿਸੇ ਤੋਂ ਮੰਗਣਾ ਨਹੀਂ ਪੈਂਦਾ ਉਹਨਾਂ ਨੂੰ ਵਾਹਿਗੁਰੂ ਆਪ ਹੀ ਕਿਰਪਾ ਕਰਦੇ ਨੇ ਮਥਾਜ ਹੀ ਨਹੀਂ ਹੁੰਦੀ ਕਿਸੇ ਦੀ ਉਹਨਾਂ ਨੂੰ ਕੋਈ ਕਮੀ ਹੀ ਨਹੀਂ ਆਉਂਦੀ ਇਸ ਕਰਕੇ ਮਥਾਜ ਹੀ ਨਹੀਂ ਹੈ ਪ੍ਰਭ ਕੋ ਸਿਮਰਹਿ ਸੇ ਸਰਬ ਤੇ ਰਾਜੇ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜੀਵ ਸਾਰਿਆਂ ਦੇ ਵਿੱਚ ਰਾਜਾ ਰੂਪ ਹੋ ਜਾਂਦਾ ਸ਼ਰੋਮਣੀ ਬਣ ਜਾਂਦਾ ਪਰਭੂ ਕੋ ਸਿਮਰ ਹੈ ਸੇ ਸੁਖ ਵਾਸੀ ਜਿਹੜੇ ਪਰਮੇਸ਼ਰ ਦਾ ਸਿਮਰਨ ਕਰਦੇ ਨੇ ਉਹ ਹਮੇਸ਼ਾ ਸੁੱਖਾਂ ਦੇ ਸਹਤ ਵਸਦੇ ਨੇ ਉਹਨਾਂ ਨੂੰ ਵਾਹਿਗੁਰੂ ਹਮੇਸ਼ਾ ਸੁਖੀ ਰੱਖਦੇ ਨੇ ਇਹ ਬਹੁਤ ਸਿਮਰਨ ਦੀ ਗੱਲ ਹੋ ਰਹੀ ਹੈ ਸੋ ਜਿਵੇਂ ਕੋਈ ਕਿਸੇ ਨੂੰ ਆਮ ਪੁੱਛਨੇ ਵੀ ਕਿੰਨਾ ਸਿਮਰਨ ਕਰਦੇ ਹੋ ਬਾਜੀ 5 10 ਮਿੰਟ 15 ਮਿੰਟ ਲਾਈ ਲਈਦੇ ਨੇ ਇਹ ਜਿਹੜੇ 10-15 ਮਿੰਟ ਨੇ ਇਹ ਨਾਲ ਤਾਂ ਕੁਝ ਵੀ ਨਹੀਂ ਬਣਦਾ। ਵਾਸਤਵ ਦੇ ਵਿੱਚ ਤਾਂ ਕਾਫੀ ਮਿਹਨਤ ਕਰਨੀ ਪੈਂਦੀ ਹੈ। ਇਸ ਕਰਕੇ